Shehnaaz Gill ਦੇ ਹੱਥ ਲੱਗੀ ਬਾਲੀਵੁੱਡ ਦੀ ਨਵੀਂ ਫਿਲਮ। ਜਾਣੋ ਕਿਸ ਐਕਟਰ ਦੇ ਆਪੋਜ਼ਿਟ ਰੋਮਾਂਸ ਕਰਦੀ ਨਜ਼ਰ ਆਵੇਗੀ ਸ਼ਹਿਨਾਜ਼। ਪੰਜਾਬੀ ਇੰਡਸਟਰੀ ਤੇ ਬਾਲੀਵੁੱਡ ਇੰਡਸਟਰੀ ਦੀ ਐਕਟਰੈਸ Shehnaaz Gill, ਜੋ ਕਿ ਸੋਸ਼ਲ ਮੀਡੀਆ ਉੱਤੇ ਕਾਫੀ ਐਕਟਿਵ ਰਹਿੰਦੀ ਆ। ਸ਼ਹਿਨਾਜ਼ ਆਪਣੀ ਪਰਸਨਲ ਤੇ ਪ੍ਰੋਫੈਸ਼ਨਲ ਲਾਈਫ ਦੇ ਨਾਲ ਜੁੜੀਆਂ ਅਪਡੇਟਸ ਆਪਣੇ ਫੈਨਸ ਦੇ ਨਾਲ ਅਕਸਰ ਸ਼ੇਅਰ ਕਰਦੀ ਆ। ਇਸੇ ਵਿਚਾਲੇ ਹੁਣ ਸ਼ਹਿਨਾਜ਼ ਦੇ ਫੈਨਸ ਦੇ ਲਈ ਇੱਕ ਖੁਸ਼ਖਬਰੀ ਆ। ਦਰਅਸਲ ਸ਼ਹਿਨਾਜ਼ ਨੇ ਇੱਕ ਖੁਸ਼ਖਬਰੀ ਜੋ ਸੀ ਆਪਣੇ ਫੈਨਸ ਦੇ ਨਾਲ ਸੋਸ਼ਲ ਮੀਡੀਆ ਉੱਤੇ ਸਾਂਝੀ ਕੀਤੀ ਸੀ। ਸ਼ਹਿਨਾਜ਼ ਦੇ ਹੱਥ ਨਵੀਂ ਫਿਲਮ ਲੱਗੀ ਹੈ, ਜਿਸ 'ਚ ਉਹ ਬਾਲੀਵੁੱਡ ਐਕਟਰ ਵਰੁਣ ਸ਼ਰਮਾ ਦੇ ਨਾਲ ਨਜ਼ਰ ਆਵੇਗੀ। ਇਸ ਫਿਲਮ ਦਾ ਨਾਮ ਸਬ ਫਸਟ ਕਲਾਸ ਹੈ। ਫਿਲਮ ਦੀ ਸ਼ੂਟਿੰਗ ਸ਼ੁਰੂ ਹੋ ਚੁੱਕੀ ਹੈ, ਜਿਸ ਦੀਆਂ ਦੋ ਤਸਵੀਰਾਂ ਸ਼ਹਿਨਾਜ਼ ਨੇ ਇੰਸਟਾਗ੍ਰਾਮ ਉੱਤੇ ਸਾਂਝੇ ਕੀਤੀਆਂ ਨੇ। ਪਹਿਲੀ ਤਸਵੀਰ 'ਚ ਉਹ ਫਿਲਮ ਦੀ ਟੀਮ ਨਾਲ ਨਜ਼ਰ ਆ ਰਹੀ ਹੈ ਤੇ ਦੂਜੀ ਤਸਵੀਰ ਉਸਨੇ ਕਲੈਪ ਬੋਰਡ ਦੀ ਸਾਂਝੀ ਕੀਤੀ ਹੈ, ਜਿਸ 'ਚ ਫਿਲਮ ਨੂੰ ਲੈ ਕੇ ਕੁਝ ਜਾਣਕਾਰੀ ਲਿਖੀ ਗਈ ਹੈ। ਕਲੈਪ ਬੋਰਡ ਦੇ ਉੱਤੇ ਲਿਖਿਆ ਗਿਆ ਹੈ ਕਿ ਇਸ ਫਿਲਮ ਨੂੰ ਬਲਵਿੰਦਰ ਸਿੰਘ ਜੰਜੂਆ ਡਾਇਰੈਕਟ ਕਰ ਰਹੇ ਨੇ, ਜਿਸ ਨੂੰ ਜੀਓ ਸਟੂਡੀਓ ਸਿਨੇ ਵਨ ਸਟੂਡੀਓਜ਼ ਅਤੇ ਮੂਵੀ ਟਰਨਲ ਪ੍ਰੋਡਕਸ਼ਨ ਵੱਲੋਂ ਸਾਂਝੇ ਤੌਰ ਤੇ ਪ੍ਰੋਡਿਊਸ ਕੀਤਾ ਜਾ ਰਿਹਾ। ਫਿਲਹਾਲ ਇਸ ਫਿਲਮ ਦੀ ਰਿਲੀਜ਼ਿੰਗ ਡੇਟ ਕੀ ਹੋਵੇਗੀ, ਇਸ ਦੇ ਬਾਰੇ ਕੋਈ ਵੀ ਇਨਫੋਰਮੇਸ਼ਨ ਸਾਂਝੀ ਨਹੀਂ ਕੀਤੀ ਗਈ ਹੈ, ਪਰ ਉਮੀਦ ਹੈ ਕਿ ਇਹ ਫਿਲਮ ਜੋ ਹੈ ਇਸ ਸਾਲ ਰਿਲੀਜ਼ ਹੋਵੇਗੀ ਤੇ Shehnaaz Gill ਦੀ ਇਹ ਫਿਲਮ ਜੋ ਆ ਬਾਲੀਵੁੱਡ ਦੇ ਵਿੱਚ ਧਮਾਲ ਮਚਾਵੇਗੀ। Shehnaaz Gill ਦੇ ਹੱਥ ਲੱਗੀ ਬਾਲੀਵੁੱਡ ਦੀ ਨਵੀਂ ਫਿਲਮ। ਜਾਣੋ ਕਿਸ ਐਕਟਰ ਦੇ ਆਪੋਜ਼ਿਟ ਰੋਮਾਂਸ ਕਰਦੀ ਨਜ਼ਰ ਆਵੇਗੀ ਸ਼ਹਿਨਾਜ਼। ਪੰਜਾਬੀ ਇੰਡਸਟਰੀ ਤੇ ਬਾਲੀਵੁੱਡ ਇੰਡਸਟਰੀ ਦੀ ਐਕਟਰੈਸ Shehnaaz Gill, ਜੋ ਕਿ ਸੋਸ਼ਲ ਮੀਡੀਆ ਉੱਤੇ ਕਾਫੀ ਐਕਟਿਵ ਰਹਿੰਦੀ ਆ। ਸ਼ਹਿਨਾਜ਼ ਆਪਣੀ ਪਰਸਨਲ ਤੇ ਪ੍ਰੋਫੈਸ਼ਨਲ ਲਾਈਫ ਦੇ ਨਾਲ ਜੁੜੀਆਂ ਅਪਡੇਟਸ ਆਪਣੇ ਫੈਨਸ ਦੇ ਨਾਲ ਅਕਸਰ ਸ਼ੇਅਰ ਕਰਦੀ ਆ। ਇਸੇ ਵਿਚਾਲੇ ਹੁਣ ਸ਼ਹਿਨਾਜ਼ ਦੇ ਫੈਨਸ ਦੇ ਲਈ ਇੱਕ ਖੁਸ਼ਖਬਰੀ ਆ। ਦਰਅਸਲ ਸ਼ਹਿਨਾਜ਼ ਨੇ ਇੱਕ ਖੁਸ਼ਖਬਰੀ ਜੋ ਸੀ ਆਪਣੇ ਫੈਨਸ ਦੇ ਨਾਲ ਸੋਸ਼ਲ ਮੀਡੀਆ ਉੱਤੇ ਸਾਂਝੀ ਕੀਤੀ ਸੀ। ਸ਼ਹਿਨਾਜ਼ ਦੇ ਹੱਥ ਨਵੀਂ ਫਿਲਮ ਲੱਗੀ ਹੈ, ਜਿਸ 'ਚ ਉਹ ਬਾਲੀਵੁੱਡ ਐਕਟਰ ਵਰੁਣ ਸ਼ਰਮਾ ਦੇ ਨਾਲ ਨਜ਼ਰ ਆਵੇਗੀ। ਇਸ ਫਿਲਮ ਦਾ ਨਾਮ ਸਬ ਫਸਟ ਕਲਾਸ ਹੈ। ਫਿਲਮ ਦੀ ਸ਼ੂਟਿੰਗ ਸ਼ੁਰੂ ਹੋ ਚੁੱਕੀ ਹੈ, ਜਿਸ ਦੀਆਂ ਦੋ ਤਸਵੀਰਾਂ ਸ਼ਹਿਨਾਜ਼ ਨੇ ਇੰਸਟਾਗ੍ਰਾਮ ਉੱਤੇ ਸਾਂਝੇ ਕੀਤੀਆਂ ਨੇ। ਪਹਿਲੀ ਤਸਵੀਰ 'ਚ ਉਹ ਫਿਲਮ ਦੀ ਟੀਮ ਨਾਲ ਨਜ਼ਰ ਆ ਰਹੀ ਹੈ ਤੇ ਦੂਜੀ ਤਸਵੀਰ ਉਸਨੇ ਕਲੈਪ ਬੋਰਡ ਦੀ ਸਾਂਝੀ ਕੀਤੀ ਹੈ, ਜਿਸ 'ਚ ਫਿਲਮ ਨੂੰ ਲੈ ਕੇ ਕੁਝ ਜਾਣਕਾਰੀ ਲਿਖੀ ਗਈ ਹੈ। ਕਲੈਪ ਬੋਰਡ ਦੇ ਉੱਤੇ ਲਿਖਿਆ ਗਿਆ ਹੈ ਕਿ ਇਸ ਫਿਲਮ ਨੂੰ ਬਲਵਿੰਦਰ ਸਿੰਘ ਜੰਜੂਆ ਡਾਇਰੈਕਟ ਕਰ ਰਹੇ ਨੇ, ਜਿਸ ਨੂੰ ਜੀਓ ਸਟੂਡੀਓ ਸਿਨੇ ਵਨ ਸਟੂਡੀਓਜ਼ ਅਤੇ ਮੂਵੀ ਟਰਨਲ ਪ੍ਰੋਡਕਸ਼ਨ ਵੱਲੋਂ ਸਾਂਝੇ ਤੌਰ ਤੇ ਪ੍ਰੋਡਿਊਸ ਕੀਤਾ ਜਾ ਰਿਹਾ। ਫਿਲਹਾਲ ਇਸ ਫਿਲਮ ਦੀ ਰਿਲੀਜ਼ਿੰਗ ਡੇਟ ਕੀ ਹੋਵੇਗੀ, ਇਸ ਦੇ ਬਾਰੇ ਕੋਈ ਵੀ ਇਨਫੋਰਮੇਸ਼ਨ ਸਾਂਝੀ ਨਹੀਂ ਕੀਤੀ ਗਈ ਹੈ, ਪਰ ਉਮੀਦ ਹੈ ਕਿ ਇਹ ਫਿਲਮ ਜੋ ਹੈ ਇਸ ਸਾਲ ਰਿਲੀਜ਼ ਹੋਵੇਗੀ ਤੇ Shehnaaz Gill ਦੀ ਇਹ ਫਿਲਮ ਜੋ ਆ ਬਾਲੀਵੁੱਡ ਦੇ ਵਿੱਚ ਧਮਾਲ ਮਚਾਵੇਗੀ। Shehnaaz Gill ਦੇ ਹੱਥ ਲੱਗੀ ਬਾਲੀਵੁੱਡ ਦੀ ਨਵੀਂ ਫਿਲਮ। ਜਾਣੋ ਕਿਸ ਐਕਟਰ ਦੇ ਆਪੋਜ਼ਿਟ ਰੋਮਾਂਸ ਕਰਦੀ ਨਜ਼ਰ ਆਵੇਗੀ ਸ਼ਹਿਨਾਜ਼।
ਪੰਜਾਬੀ ਇੰਡਸਟਰੀ ਤੇ ਬਾਲੀਵੁੱਡ ਇੰਡਸਟਰੀ ਦੀ ਐਕਟਰੈਸ Shehnaaz Gill, ਜੋ ਕਿ ਸੋਸ਼ਲ ਮੀਡੀਆ ਉੱਤੇ ਕਾਫੀ ਐਕਟਿਵ ਰਹਿੰਦੀ ਆ। ਸ਼ਹਿਨਾਜ਼ ਆਪਣੀ ਪਰਸਨਲ ਤੇ ਪ੍ਰੋਫੈਸ਼ਨਲ ਲਾਈਫ ਦੇ ਨਾਲ ਜੁੜੀਆਂ ਅਪਡੇਟਸ ਆਪਣੇ ਫੈਨਸ ਦੇ ਨਾਲ ਅਕਸਰ ਸ਼ੇਅਰ ਕਰਦੀ ਆ। ਇਸੇ ਵਿਚਾਲੇ ਹੁਣ ਸ਼ਹਿਨਾਜ਼ ਦੇ ਫੈਨਸ ਦੇ ਲਈ ਇੱਕ ਖੁਸ਼ਖਬਰੀ ਹੈ। ਦਰਅਸਲ ਸ਼ਹਿਨਾਜ਼ ਨੇ ਇੱਕ ਖੁਸ਼ਖਬਰੀ ਜੋ ਸੀਗੀ ਆਪਣੇ ਫੈਨਸ ਦੇ ਨਾਲ ਸੋਸ਼ਲ ਮੀਡੀਆ ਉੱਤੇ ਸਾਂਝੀ ਕੀਤੀ ਸੀ। ਸ਼ਹਿਨਾਜ਼ ਦੇ ਹੱਥ ਨਵੀਂ ਫਿਲਮ ਲੱਗੀ ਹੈ, ਜਿਸ 'ਚ ਉਹ ਬਾਲੀਵੁੱਡ ਐਕਟਰ ਵਰੁਣ ਸ਼ਰਮਾ ਦੇ ਨਾਲ ਨਜ਼ਰ ਆਵੇਗੀ। ਇਸ ਫਿਲਮ ਦਾ ਨਾਮ ਸਬ ਫਸਟ ਕਲਾਸ ਹੈ। ਫਿਲਮ ਦੀ ਸ਼ੂਟਿੰਗ ਸ਼ੁਰੂ ਹੋ ਚੁੱਕੀ ਹੈ, ਜਿਸ ਦੀਆਂ ਦੋ ਤਸਵੀਰਾਂ ਸ਼ਹਿਨਾਜ਼ ਨੇ ਇੰਸਟਾਗ੍ਰਾਮ ਉੱਤੇ ਸਾਂਝੀਆਂ ਕੀਤੀਆਂ ਨੇ। ਪਹਿਲੀ ਤਸਵੀਰ 'ਚ ਉਹ ਫਿਲਮ ਦੀ ਟੀਮ ਨਾਲ ਨਜ਼ਰ ਆ ਰਹੀ ਹੈ ਤੇ ਦੂਜੀ ਤਸਵੀਰ ਉਸਨੇ ਕਲੈਪ ਬੋਰਡ ਦੀ ਸਾਂਝੀ ਕੀਤੀ ਹੈ, ਜਿਸ 'ਚ ਫਿਲਮ ਨੂੰ ਲੈ ਕੇ ਕੁਝ ਜਾਣਕਾਰੀ ਲਿਖੀ ਗਈ ਹੈ। ਕਲੈਪ ਬੋਰਡ ਦੇ ਉੱਤੇ ਲਿਖਿਆ ਗਿਆ ਹੈ ਕਿ ਇਸ ਫਿਲਮ ਨੂੰ ਬਲਵਿੰਦਰ ਸਿੰਘ ਜੰਜੂਆ ਡਾਇਰੈਕਟ ਕਰ ਰਹੇ ਨੇ, ਜਿਸ ਨੂੰ ਜੀਓ ਸਟੂਡੀਓ, ਸਿਨੇ ਵਨ ਸਟੂਡੀਓਜ਼ ਅਤੇ ਮੂਵੀ ਟਰਨਲ ਪ੍ਰੋਡਕਸ਼ਨ ਵੱਲੋਂ ਸਾਂਝੇ ਤੌਰ ਤੇ ਪ੍ਰੋਡਿਊਸ ਕੀਤਾ ਜਾ ਰਿਹਾ। ਫਿਲਹਾਲ ਇਸ ਫਿਲਮ ਦੀ ਰਿਲੀਜ਼ਿੰਗ ਡੇਟ ਕੀ ਹੋਵੇਗੀ, ਇਸ ਦੇ ਬਾਰੇ ਕੋਈ ਵੀ ਇਨਫੋਰਮੇਸ਼ਨ ਸਾਂਝੀ ਨਹੀਂ ਕੀਤੀ ਗਈ ਹੈ, ਪਰ ਉਮੀਦ ਹੈ ਕਿ ਇਹ ਫਿਲਮ ਜੋ ਹੈ ਇਸ ਸਾਲ ਰਿਲੀਜ਼ ਹੋਵੇਗੀ ਤੇ Shehnaaz Gill ਦੀ ਇਹ ਫਿਲਮ ਜੋ ਆ ਬਾਲੀਵੁੱਡ ਦੇ ਵਿੱਚ ਧਮਾਲ ਮਚਾਵੇਗੀ।